ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ Live ਤਸਵੀਰਾਂ ਜੋ ਕਿ ਬਟਾਲਾ ਸ਼ਹਿਰ ਦੀਆਂ, Gurdaspur ਰੋਡ ਦੀਆਂ Live ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਇੱਕ ਖੇਤ ਦੇ ਵਿੱਚ ਅੱਗ ਲਾਉਣ ਦੇ ਨਾਲ ਪੂਰੀ ਤਰ੍ਹਾਂ ਨਾਲ ਲੱਗਿਆ ਇੱਕ ਕਣਕ ਦਾ ਭਰਿਆ ਟਰੈਕਟਰ ਨੂੰ ਜੋ ਕਿ ਅੱਗ ਨੇ ਫੜਿਆ। ਤੁਸੀਂ ਦੇਖ ਸਕਦੇ ਹੋ ਕਿੰਨੀ ਭਿਆਨਕ ਅੱਗ ਜੋ ਕਿ ਇਸ ਚੀਜ਼ ਨੂੰ ਫੜ ਚੁੱਕੀ, ਟਰੱਕ ਨੂੰ ਫੜ ਚੁੱਕੀ ਆ ਔਰ ਪੂਰੀ ਤਰ੍ਹਾਂ ਜੋ ਕਿ ਟਰੱਕ ਜਲ ਕੇ ਨਾਸ਼ ਹੋ ਗਿਆ। ਉਹ ਦੱਸਿਆ ਜਾ ਰਿਹਾ ਕਿ ਡਰਾਈਵਰ
ਡਰਾਈਵਰ ਵਿੱਚ ਹੁੰਦਾ ਵਾ, ਭੁੱਜ ਜਾਂਦਾ ਵਿੱਚ ਹੀ।
ਡਰਾਈਵਰ ਦੇ ਜੋ ਕਿ ਹੱਥ ਪੈਰ ਸੜ ਸੜ ਚੁੱਕੇ ਨੇ। ਦੇਖ ਸਕਦੇ ਹੋ ਤੁਸੀਂ ਕਿੰਨੀ ਤਰ੍ਹਾਂ ਭਿਆਨਕ ਤਰੀਕੇ ਨਾਲ ਅੱਗ ਨੇ ਟਰੱਕ ਨੂੰ ਫੜਿਆ ਔਰ
ਭਾਈ ਵੀਰੇ, ਭਾਈ।
ਬਟਾਲਾ ਸ਼ਹਿਰ ਦੀਆਂ ਤਸਵੀਰਾਂ। ਹਾਂਜੀ ਭਾਜੀ, ਕੀ ਹੋਇਆ ਦੱਸਿਓ।
ਇਹ ਅੱਗ ਆਈ ਜੇ ਇੱਧਰੋਂ, ਇਸ ਸਾਈਡ ਤੋਂ ਅੱਗ ਆਈ। ਇਹ ਗੱਡੀਆਂ ਜਾਣੀ ਕਿ ਉਹ ਸੇਲਾ ਆ, ਸੇਲੇ ਵਾਸਤੇ ਗੱਡੀਆਂ ਆਉਂਦੀਆਂ ਨੇ ਕਣਕ ਲੈ ਕੇ। ਤੇ ਡਰਾਈਵਰ ਲਾ ਕੇ ਸੁੱਤੇ ਵਿਚਾਰੇ। ਇੱਕ ਡਰਾਈਵਰ ਜਿਹੜਾ ਆਇਆ ਗੱਡੀ ਦਾ ਡਰਾਈਵਰ ਹੀ, ਉਹ ਪਿਛਲੀ ਗੱਡੀ ਸੀ। ਬਥੇਰੀ ਕੋਸ਼ਿਸ਼ ਕੀਤੀ ਉਹਨੇ ਵੀ ਅੱਗ ਚੋਂ ਕੱਢ ਲਈ, ਗੱਡੀ ਨਹੀਂ ਨਿਕਲੀ ਹੈਗੀ। ਤੇ ਇਹ ਗੱਡੀ ਦਾ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ।
ਕਿੰਨਾ ਕੁ ਹੋ ਗਿਆ ਸਰ ਨੁਕਸਾਨ?
ਨੁਕਸਾਨ ਤੁਸੀਂ ਲਾ ਲਓ ਵੀ ਚਾਲੀ ਪੰਤਾਲੀ ਲੱਖ ਦੀ ਤਾਂ ਗੱਡੀ ਆ।
ਚਾਲੀ ਪੰਤਾਲੀ ਲੱਖ ਦੀ ਗੱਡੀ ਦੇ ਵਿੱਚ ਮਾਲ ਵੀ ਇੰਨੇ ਕੁ ਦਾ ਹੋਣਾ।
ਗੱਡੀ ਹੈ ਤੇ ਕੋਈ ਮਾਲ ਲਾ ਲਓ ਤੁਸੀਂ, ਪੰਜ ਲੱਖ ਦਾ ਮਾਲ ਲਾ ਲਓ ਤੁਸੀਂ।
ਪੰਜ ਲੱਖ ਦਾ ਮਾਲ, ਮਤਲਬ ਪੰਜਾਹ ਲੱਖ ਦੇ ਲਾਗੇ ਛਾਗੇ ਨੁਕਸਾਨ ਹੋ ਗਿਆ।
ਪੰਜਾਹ ਕੁ ਲੱਖ ਦਾ ਨੁਕਸਾਨ ਹੋਇਆ।
ਪੰਜਾਹ ਲੱਖ ਦੇ ਵੱਧ ਵੱਧ ਹੀ ਹੋ ਗਿਆ, ਘੱਟ ਨਹੀਂ ਹੋਇਆ।
ਦੇਖ ਸਕਦੇ ਹੋ ਤੁਸੀਂ ਕਿੰਨੀ ਭਿਆਨਕ ਤਰੀਕੇ ਨਾਲ
ਆਓ ਉੱਧਰ ਪੀਲੇ ਪਾਸੇ ਚੱਲ ਜਾਓ।
ਪੂਰੀ ਤਰ੍ਹਾਂ ਜੋ ਕਿ ਕਣਕ ਦਾ ਵੀ ਨੁਕਸਾਨ ਹੋ ਗਿਆ। ਤਾਂ ਤੁਸੀਂ ਜਾਣਦੇ ਹੋ ਜਿਵੇਂ ਕਿ ਕਣਕ ਵੱਢੀ ਜਾ ਰਹੀ ਹੈ ਕਿਸਾਨਾਂ ਦੇ ਵੱਲੋਂ, ਕਿੰਨਾ ਜ਼ਿਆਦਾ ਨੁਕਸਾਨ। ਔਰ ਬਾਰ-ਬਾਰ ਇਸ ਚੀਜ਼ ਨੂੰ ਮਨਾ ਵੀ ਕੀਤਾ ਜਾ ਰਿਹਾ ਕਿ ਤੁਸੀਂ ਆਪਣੀ ਪੈਲੀਆਂ ਨੂੰ ਅੱਗ ਨਹੀਂ ਲਾਉਣੀ, ਪਰ ਫਿਰ ਵੀ ਲੋਕ ਨਹੀਂ ਮੰਨਦੇ। ਤੇ ਉਸ ਦੀ ਵਜ੍ਹਾ ਨਾਲ ਤੁਸੀਂ ਦੇਖ ਸਕਦੇ ਹੋ ਕਿੰਨਾ ਜੋ ਕਿ ਇੱਕ ਇਨਸਾਨ ਦਾ ਨੁਕਸਾਨ ਹੋਇਆ।
ਸਾਰਿਆਂ ਨਾਲੋਂ ਅੱਗੇ ਯਾਰ।
ਦੇਖ ਸਕਦੇ ਹੋ ਕਿ ਅੱਗ ਇੰਨੀ ਭਿਆਨਕ ਤਰੀਕੇ ਨਾਲ, ਇੰਨੀ ਜ਼ਿਆਦਾ ਜ਼ਬਰਦਸਤੀ, ਤੁਸੀਂ ਦੇਖ ਸਕਦੇ ਹੋ ਕਿੱਥੋਂ ਤੱਕ ਅੱਗ ਨੇ ਆਪਣੀ ਪਕੜ ਫੜੀ ਆ। ਹਜੇ ਤੱਕ ਵੀ ਜੇਕਰ ਤੁਸੀਂ ਦੇਖ ਸਕਦੇ ਹੋ, ਹਜੇ ਤੱਕ ਵੀ ਅਹ, ਧੂੰਆਂ ਜੋ ਕਿ ਅੱਗ ਦਾ ਧੂੰਆਂ ਟਰੈਕਟਰ ਦੇ ਵਿੱਚੋਂ ਦਿਖਾਈ ਦੇ ਰਿਹਾ ਹੈ, ਜਿਹਨੂੰ ਕਹਿਣਾ ਕਿ ਲਗਭਗ ਚਾਰ ਪੰਜ ਘੰਟੇ ਪਹਿਲਾਂ ਇਸ ਅੱਗ ਨੇ ਪਕੜਿਆ ਸੀ, ਪਰ ਹਜੇ ਤੱਕ ਵੀ ਜੋ ਕਿ ਧੂੰਆਂ ਇਸ ਟਰੱਕ ਦੇ ਵਿੱਚੋਂ ਨਿਕਲ ਰਿਹਾ ਵਾ। ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਿਆ ਵਾ। ਦੇਖ ਸਕਦੇ ਹੋ, ਦੇਖੋ ਕਿੱਦਾਂ ਕਾਲਾ ਹੀ ਹੋ ਗਿਆ ਟਾਇਰ। ਪੂਰੀ ਤਰ੍ਹਾਂ ਬਟਾਲਾ ਸ਼ਹਿਰ Gurdaspur ਰੋਡ ਦੀਆਂ ਤਸਵੀਰਾਂ।
ਇੱਕ ਟਰੱਕ ਤੇ ਪੂਰੀ ਤਰ੍ਹਾਂ ਜੋ ਕਿ ਸੜ ਕੇ ਸਵਾਹ ਹੋ ਗਿਆ ਔਰ ਦੂਸਰੇ ਟਰੱਕ ਨੂੰ ਵੀ ਜੋ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਰੰਗ ਕੋਈ
ਤੁਸੀਂ ਦੂਸਰਾ ਟਰੱਕ ਵੀ ਦੇਖ ਸਕਦੇ ਹੋ, ਦੂਸਰੇ ਟਰੱਕ ਤੇ ਵੀ ਅੱਗ ਨੇ ਪੱਕੜ ਫੜੀ, ਪਰ ਇਹ ਥੋੜਾ ਬਚ ਗਿਆ। ਤੁਸੀਂ ਦੇਖ ਸਕਦੇ ਹੋ, ਉਹਦੇ ਵੀ ਅਗਲੀ ਜੋ ਬੋਡੀ ਆ ਪੂਰੀ ਸੜ ਚੁੱਕੀ ਆ। ਦੇਖ ਸਕਦੇ ਹੋ ਤੁਸੀਂ Live ਤਸਵੀਰਾਂ। ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਜੋ ਕਿ ਕਾਰਵਾਈ ਕਰ ਰਿਹਾ। ਜੋ
ਆਪਣਾ Vishal Ramdasia channel ਜੀ ਭਾਈ, Vishal Ramdasia. Punjab 'ਚ ਜਾਂਦਾ।
ਡਰਾਈਵਰ ਦੀ ਜਾਨ ਜੋ ਕਿ ਬਚਾ ਲਈ ਗਈ ਹੈ। ਡਰਾਈਵਰ ਦੇ ਦੱਸਿਆ ਜਾ ਰਿਹਾ ਕਿ ਹੱਥ ਪੈਰ ਜੋ ਕਿ ਪੂਰੀ ਤਰ੍ਹਾਂ ਸੜ ਚੁੱਕੇ ਨੇ। ਪੈਲੀਆਂ ਦੇ ਵਿੱਚੋਂ ਅੱਗ ਨਿਕਲਦੀ ਹੋਈ ਜੋ ਕਿ ਟਰੈਕਟਰ ਦੇ ਵਿੱਚ ਤੱਕ ਪਹੁੰਚੀ। ਬਸ।
ਡਰਾਈਵਰ ਵੀ ਠੀਕ ਹੈ, ਕਹਿ ਡਰਾਈਵਰ ਠੀਕ ਆ ਦੋਵੇਂ। ਜੋ ਕਿ ਤੁਸੀਂ ਵੇਖ ਸਕਦੇ ਹੋ, ਅੱਗ ਇੱਥੋਂ ਤੱਕ ਆਈ ਹੈ, ਪਿੱਛੋਂ ਤੱਕ, ਟਾਇਰਾਂ ਤੱਕ ਆ। ਉਹ ਅਗਲੀ ਗੱਡੀ ਉਹ ਆ, ਪਿਛਲੀ ਗੱਡੀ ਇੱਥੋਂ ਤੱਕ ਆਈ ਆ। ਤੁਸੀਂ ਇਹ ਹਿਸਾਬ ਲਾਓ ਕਿ ਉਧਰ ਹੀ ਉਹ ਜਿਹੜੇ ਅੱਗੇ ਬੂਟੇ ਆ, ਉੱਥੋਂ ਤੱਕ ਅੱਗ ਚੱਲ ਗਈ, ਇੰਨੀ ਹਵਾ ਤੇਜ਼ ਸੀ। ਉਹ ਪਿਛਲੀ ਸਾਈਡ ਤੋਂ ਆਈ ਆ ਅੱਗ ਪੂਰੀ। ਤੇ ਤੁਸੀਂ ਵੇਖ ਸਕਦੇ ਹੋ, ਧੂੰਆਂ ਹਾਲੇ ਤੱਕ ਵੱਜਣ ਡਿਆ ਗੱਡੀਆਂ 'ਚੋਂ। ਆਹ ਵੇਖੋ ਕਿੱਦਾਂ ਧੂੰਆਂ ਵੱਜਣ ਡਿਆ ਹਾਲੇ ਤੱਕ ਗੱਡੀ 'ਚੋਂ। ਤੇ ਇੰਨਾ ਵੇਖੋ ਤੁਸੀਂ, ਆਹ ਲੁੱਕ ਸਾਰੀ ਪਿਘਲ ਚੁੱਕੀ ਆ, ਲੁੱਕ ਸਾਰੀ ਪਿਘਲ ਗਈ ਹੈ ਥੱਲੇ ਵੀ ਅੱਗ ਨਾਲ। ਵਧੀਆ ਆਪਣਾ ਵੀ ਹਾਂ, ਜੋ ਕਿ ਆ ਵੀ ਆਈ ਆ ਅੱਗ ਬੁਝਾਉਣ ਵਾਲੀ ਗੱਡੀ। ਇੱਧਰਲੀ ਸਾਈਡ ਤੋਂ ਆਈ ਅੱਗ ਪੂਰੀ। ਸਾਡੇ ਦੋਸਤ।